ਤੇ ਹੁਣ ਆਹ ਦੇਖ ਲਓ, ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਪੁੱਜੇ ਸਤਲੁਜ ਦਰਿਆ ਤੇ ਦੇਖੋ ਉੱਥੇ ਜਾ ਕੇ ਕਰਤਾ ਕੀ। ਦੱਸ ਦਈਏ ਕਿ ਸਮਾਜ ਭਲਾਈ ਕੰਮਾਂ ਵਿੱਚ ਹਮੇਸ਼ਾ ਹੀ ਅੱਗੇ ਆਉਣ ਵਾਲੇ ਨੇਕਾ ਹਰਦਾਸਪੁਰ ਆਪਣੇ ਪਰਿਵਾਰ ਅਤੇ ਸਹਿਯੋਗੀ ਸਾਥੀਆਂ ਨਾਲ ਸਤਲੁਜ ਦਰਿਆ ਪੁੱਜੇ ਤੇ ਉੱਥੇ ਲਗਭਗ 101 ਫਲਦਾਰ ਤੇ ਛਾਂਦਾਰ ਪੌਦੇ ਲਗਾਏ ਤੇ ਦਰਿਆ ਕੰਢੇ ਆਪਣੀ ਕਜ਼ਨ ਬੇਟੀ ਮਨਪ੍ਰੀਤ ਦਾ ਕੇਕ ਕੱਟ ਕੇ ਬਰਥਡੇ ਵੀ ਮਨਾਇਆ ਤੇ ਫਲ ਵੰਡੇ, ਨਾਲ ਹੀ ਲੋਕਾਂ ਨੂੰ ਪਾਣੀ ਨੂੰ ਸਾਫ਼ ਸੁਥਰਾ ਰੱਖਣ ਦੀ ਅਪੀਲ ਵੀ ਕੀਤੀ ਹੈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ।
ਨੇਕੇ ਜੀ, ਸਤਲੁਜ ਦਰਿਆ ਵਿਖੇ ਪੁੱਜੇ ਆ, ਕੀ ਕਹਿਣਾ ਹੈ?
ਪਾਣੀ ਨੂੰ ਜੀ ਪਵਿੱਤਰ ਰੱਖਣਾ ਚਾਹੀਦਾ। ਕੈਂਸਰ ਦੀ ਬਿਮਾਰੀ ਦਾ ਵੀ ਬਹੁਤ ਭਾਰਾ ਆ, ਗਰੀਬ ਬੰਦਾ ਤਾਂ ਇਲਾਜ ਵੀ ਨਹੀਂ ਕਰਾ ਸਕਦਾ। ਜੋ ਪਾਣੀ ਪਵਿੱਤਰ ਹੋਊਗਾ ਤਾਂ ਬਚੂਗਾ। ਤੇ ਇਹਦੇ ਵਿੱਚ ਕੂੜਾ ਕਰਕਟ ਨਹੀਂ ਸਿੱਟਣਾ ਚਾਹੀਦਾ ਤੇ ਪੌਦੇ ਵੀ ਲਾਉਣੇ ਚਾਹੀਦੇ ਆ ਜੀ, ਤਾਂ ਹੀ ਮੀਂਹ ਪਊਗਾ। ਤੇ 300 ਕਰੋੜ ਆਪਣੀ ਆਬਾਦੀ ਆ, ਜੇ ਇੱਕ ਬੂਟਾ ਵੀ ਲਾਵੇਂ 300 ਕਰੋੜ ਹੋ ਜਾਣਾ ਜੀ, ਤੇ ਬਾਰਿਸ਼ ਆਪੇ ਆਊਗੀ। ਨਾਲੇ ਆਪਾਂ ਜਦੋਂ ਕੋਈ ਵੀ ਖਵਾਜੇ ਦਾ ਆਪਾਂ ਕੰਮ ਕਰਦੇ ਆ, ਆਪਾਂ ਦਲੀਆ ਵੰਡੀ ਦਾ, ਇਹ ਖਵਾਜਾ ਤਾਂ ਪਵਿੱਤਰ ਆ, ਇਹਨੂੰ ਸਾਫ਼ ਰੱਖਣਾ ਚਾਹੀਦਾ ਜੀ।
ਤੁਸੀਂ ਆਪਣੇ ਪਰਿਵਾਰ ਔਰ ਟੀਮ ਸਮੇਤ ਪੁੱਜੇ ਆ ਇੱਥੇ, ਤੇ ਲਗਭਗ 101 ਤੁਸੀਂ ਪੌਦੇ ਦੱਸੇ ਲਗਾਏ ਹੈਗੇ ਆ। ਤੇ ਉਹਨਾਂ ਪੌਦਿਆਂ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਹੋਵੇਗਾ?
ਅਸੀਂ ਪਾਣੀ ਪਾ ਕੇ ਜਾਵਾਂਗੇ ਜੀ ਹਰੇਕ ਦੀ ਸੰਡੇ ਦੀ ਸੰਡੇ, ਹਫ਼ਤੇ ਬਾਅਦ ਲੋੜ ਪੈਂਦੀ ਆ। ਜਾਨੂੰ ਦਰਿਆ ਦਾ ਹੈਗਾ ਆ ਥੋੜਾ, ਇੱਥੇ ਮੀਨੀ ਹੈਗੀ ਥੱਲੇ ਸਲਾਬ, ਉਹਦੇ ਨਾਲ ਤੁਰ ਪੈਣੇ ਆ ਜੀ। ਅੰਬਾਂ ਦੇ ਬੂਟੇ ਵੀ ਲਾਏ ਆ ਜੀ, ਕੜ੍ਹੀ ਪੱਤਾ ਵੀ ਲਾਇਆ, ਕੋਈ ਫਲ ਖਾਊਗਾ, ਯਾਦ ਕਰੂਗਾ ਜੀ ਕੋਈ।
ਠੀਕ ਹੈ, ਇੱਦਾਂ ਤਾਂ ਨਹੀਂ ਜਿਹੜੇ ਆਪਾਂ ਜਿਹੜਾ ਪੌਦੇ ਲਾਏ ਆ, ਕਈ ਬੰਦੇ ਵੀ ਕੋਈ ਆ ਕੇ ਨਸ਼ਟ ਕਰ ਦਿੰਦੇ ਆ, ਜਾਂ ਉਹਨਾਂ ਨੂੰ ਕੀ ਮੈਸੇਜ ਹੈ?
ਭਾਜੀ, ਸਾਡੇ ਪਿੰਡ ਬੂਟੇ ਲਾਏ ਸੀ ਇੱਕ ਸੜਕ ਦੇ ਕੰਢੇ ਤੇ, ਉਹ ਸਰਪੰਚ ਆ ਸਾਬਕਾ, ਉਹਨੇ ਸਾਰੇ ਵੱਢ ਕੇ ਖਾ ਲਏ ਤੇ ਜੰਗਲਾਤ ਮਹਿਕਮੇ ਨੂੰ ਤੇ ਰਿਪੋਰਟ ਵੀ ਕੀਤੀ ਸੀ, ਕੋਈ ਕਾਰਵਾਈ ਨਹੀਂ ਹੋਈ। ਜੇ ਹੁਣ ਦੇਖ ਰਹੇ ਹੁਣ ਦੁਬਾਰਾ ਬੂਟੇ ਫੁੱਟੇ ਹੋ ਆ, ਉਹਨੇ ਦੁਬਾਰਾ ਫੇਰ ਵੱਢ ਦੇਣੇ ਆ ਜੀ। ਜੇ ਸਰਪੰਚ ਇਹ ਕੰਮ ਕਰਨ ਤਾਂ ਬਾਕੀਆਂ ਨੇ ਕੀ ਕਰਨਾ ਜੀ?
ਜਿਹੜੇ ਬੂਟੇ ਪੱਟ ਦਿੰਦੇ ਆ, ਉਹਨਾਂ ਤੇ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਉਹਨਾਂ ਤੇ ਕਾਨੂੰਨੀ ਕਤਲ ਵਾਲਾ ਕੰਮ ਹੈ ਜੀ, ਇਹ ਵੀ ਬੱਚੇ ਹੀ ਆ। ਮੈਂ ਤਾਂ ਕਿਹਾ ਸੀਗਾ ਬੱਚੇ ਆ ਜੀ, ਬੱਚਿਆਂ ਨੂੰ ਨਹੀਂ ਵੱਢਣਾ ਚਾਹੀਦਾ। ਅਸੀਂ ਸੀਗੇ ਵੀ ਬੱਚੇ ਜੀ, ਉਹਨੇ ਕਾਫੀ ਬੂਟੇ ਪੱਟੇ। ਪਿੰਡ ਦੀ ਗਰਾਊਂਡ ਆ, ਸਕੂਲ ਦੀ ਜ਼ਮੀਨ ਆ, ਗੁਰੂ ਘਰ ਦੀ, ਉਹਨੇ ਤਾਂ ਗੁਰੂ ਘਰ ਦੇ ਵੀ ਬੂਟੇ ਵੱਢ ਦਿੱਤੇ ਨਹੀਂ ਕਮੇਟੀ ਵਾਲਿਆਂ ਨਾਲ ਰਲ ਕੇ। ਉਹ ਵੀ ਨਹੀਂ ਵੱਢਣੇ ਚਾਹੀਦੇ, ਲਾਏ ਵੀ ਮੈਂ ਹੀ ਸੀਗੇ ਜੀ, ਇਹਨੇ ਲਾਏ ਵੀ ਨਹੀਂ ਸੀਗੇ ਜੀ।
ਸੋ ਹੁਣ ਕਾਫੀ ਛੋਟੇ ਛੋਟੇ ਬੱਚੇ ਵੀ ਹੈਗੇ ਜਿਹੜੇ ਦਰਿਆਵਾਂ ਨਹਿਰਾਂ ਨੂੰ ਕੂੜਾਦਾਨ ਨਾ ਬਣਾਉਣ ਦੀ ਅਪੀਲ ਕਰ ਰਹੇ ਆ। ਤੁਸੀਂ ਕਿਹਾ ਕਿ ਗੰਦਗੀ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਫੈਲਦੀਆਂ, ਛੋਟੇ ਛੋਟੇ ਬੱਚੇ ਹੈਗੇ ਸਾਡੇ ਸਾਹਮਣੇ।
ਜੇ ਬੱਚਿਆਂ ਨੂੰ ਆਪਾਂ ਦੱਸਾਂਗੇ ਤਾਂ ਜੀ ਇਹਨਾਂ ਨੂੰ ਪਤਾ ਲੱਗੂਗਾ, ਇਹਨਾਂ ਦਾ ਭਵਿੱਖ ਵਧੀਆ ਬਣੂਗਾ। ਆਪਾਂ ਤਾਂ ਬੁੱਢੇ ਹੋ ਗਏ ਆ, ਇਹਨਾਂ ਦਾ ਭਵਿੱਖ ਬਣੂਗਾ, ਇਹ ਵੀ ਬੂਟੇ ਲਾਉਣਗੇ, ਸੁੱਖ ਪਾਉਣਗੇ, ਛਾਵੇਂ ਬਹਿਣਗੇ। ਆਪਾਂ ਬੋਹੜ ਵੀ ਲਾਇਆ ਜੀ, ਬੋਹੜ ਦੀ ਛਾਂ ਮਾਂ ਵਰਗੀ ਹੁੰਦੀ ਆ ਜੀ, ਮਾਂ ਵੀ ਨਹੀਂ ਲੱਭਦੀ। ਕਈ ਤਾਂ ਮਾਂ ਦਾ ਇਲਾਜ ਵੀ ਨਹੀਂ, ਦਾਗਾਂ ਤੇ ਵੀ ਨਹੀਂ ਉੱਪਰਦੇ, ਨਾ ਕੋਈ ਇਲਾਜ ਕਰਾਉਣਾ ਉਹਦੇ ਮਾਂ ਪਿਓ ਦਾ ਆਪਣਾ।
ਬੋਹੜ ਦੇ ਬੂਟੇ ਵੀ ਲਾਏ ਹੈਗੇ?
ਹਾਂਜੀ।
ਬੋਹੜ ਦਾ ਬੂਟੇ ਵੀ ਲਗਾਏ ਹੈਗੇ?
ਹਾਂਜੀ, ਹਾਂਜੀ, ਕਈ ਬੂਟੇ ਲਾਏ ਜੀ, ਕੜ੍ਹੀ ਪੱਤਾ ਵੀ ਲਾਇਆ, ਕਰੋੜ ਦਾ ਵੀ ਲਾਇਆ, ਤੁਲਸੀ ਵੀ ਲਾਇਆ।
ਅੰਬ ਦੇ ਬੂਟੇ ਲਾਏ, ਬੋਹੜ ਦੇ ਵੀ ਬੂਟੇ ਲਾਏ ਆ। ਬੋਹੜ ਦੀ ਛਾਂ ਹੀ ਬਹੁਤ ਵਧੀਆ ਹੁੰਦੀ ਆ, ਤਾਸ਼ਾਂ ਖੇਡਦੇ ਹੁੰਦੇ ਸੀਗੇ, ਨਾਲੇ ਲੜਾਈਆਂ ਨਹੀਂ ਹੁੰਦੀਆਂ ਸੀਗੀਆਂ ਜੀ।
ਸੋ ਨੇਕਾ ਜੀ, ਇਹ ਸਿਲਸਿਲਾ ਅੱਜ ਖਤਮ ਹੋਇਆ ਜਾਂ ਜਾਰੀ ਰਹੇਗਾ?
ਨਹੀਂ, ਜਾਰੀ ਰਹੂਗਾ ਜੀ, ਇੱਦਾਂ ਹੀ ਚੱਲਦਾ ਰੱਖਾਂਗੇ ਜੀ। ਜਿੱਥੇ ਵੀ ਲੋੜ ਹੋਈ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਹੁਣ ਪਰਿਵਾਰ ਸਮੇਤ ਆਏ ਸੀਗੇ ਬੂਟੇ ਲੈ ਕੇ, ਬੂਟੇ ਵੀ ਨਰਸਰੀ ਤੋਂ ਲਏ ਆ, ਕੋਈ ਮਾੜੇ ਬੂਟੇ ਨਹੀਂ ਲਏ ਜੀ।
ਤੁਸੀਂ ਦੇਖਿਆ ਸੀ, ਤੁਸੀਂ ਫਲ ਵਗੈਰਾ ਵੀ ਪਿੱਛੇ ਵੰਡ ਰਹੇ ਸੀ ਕਾਫੀ।
ਅਸੀਂ ਉਹ ਬੱਚਿਆਂ ਨੂੰ ਵੀ ਵੰਡਿਆ ਜੀ, ਉੱਦਾਂ ਵੀ ਵੰਡਿਆ ਵੀ ਬੱਚਿਆਂ ਨੇ ਚਲੋ ਸੇਵਾ ਕਰ ਰਹੇ ਬੱਚੇ, ਪਾਣੀ ਦੀ ਸੇਵਾ ਨਿਭਾਈ ਹੈ ਜੀ।
ਤੇ ਲੋਕਾਂ ਨੂੰ ਕੀ ਅਪੀਲ ਹੈ, ਕਿੱਦਾਂ ਤੁਹਾਡਾ ਸਹਿਯੋਗ ਕਰਨੇ ਸੀ?
ਬੱਚਿਆਂ ਲੋਕਾਂ ਨੂੰ ਇਹ ਹੈ ਜੀ, ਚਾਹੀਦੀ ਹੈ ਨਾਰੀਅਲ ਨੂਰੀਅਲ ਤਾਰਨਾ ਤਾਰ ਲਓ ਪਾਣੀ 'ਚ, ਤਾਰਦੇ ਆ ਰਹੇ, ਬਾਕੀ ਕੋਈ ਕੂੜਾ ਨਾ ਇੱਦਾਂ ਸਿੱਟੋ। ਜੇ ਕੈਂਸਰ ਦੀ ਬਿਮਾਰੀ ਲੱਗੂ, ਇਹ ਪਾਣੀ ਥੱਲੇ ਜਾਂਦਾ, ਇਹ ਆਪਾਂ ਪੀ ਜਾਂਦੇ ਮੁੜ ਕੇ। ਪਾਣੀ ਤਾਂ ਥੱਲੇ ਇਹ ਜਾਂਦਾ ਨਾ ਧਰਤੀ 'ਚ, ਇਹ ਪੀ ਜਾਂਦੇ ਆਪਾਂ। ਇਹਨੂੰ ਪਵਿੱਤਰ ਰੱਖਾਂਗੇ, ਕੋਈ ਨਹਾਉਣ ਨੂੰ ਜੀ ਕਰੂਗਾ। ਹਾਂਜੀ, ਅੱਗੇ ਲੋਕੀ ਬੇੜੇ ਤਾਰਦੇ ਹੁੰਦੇ ਸੀ ਵਿੱਚ ਜੀ।
ਤੁਸੀਂ ਦੇਖਿਆ ਸੀ ਪਿੱਛੇ ਤੁਸੀਂ ਕਾਫੀ ਲੋਕ ਨਹਾ ਵੀ ਰਹੇ, ਕਹਿ ਰਹੇ ਗੰਗਾ ਮਾਤਾ ਹੈਗੀ ਜਾਂ ਕਿੱਦਾਂ ਨਾ।
ਹਾਂਜੀ।
ਸ਼ਰਧਾ ਹੈਗੀ ਆਪੋ
ਹਾਂਜੀ। ਗੰਗਾ ਕਹਿੰਦੇ ਰਾਮ ਤੇਰੀ ਗੰਗਾ ਮੈਲੀ, ਕੋਈ ਪਵਿੱਤਰ ਚਾਹੀਦੀ ਹੈ, ਸਾਰਾ ਕੁਝ ਪਵਿੱਤਰ ਚਾਹੀਦਾ। ਗੰਗਾ ਵੀ ਬਹੁਤ ਵਧੀਆ ਹੀ ਆ ਜੀ, ਉੱਤੇ ਨਹਾਉਣ ਜਾਂਦੇ ਲੋਕੀ, ਅਸਤ ਪਾਉਂਦੇ ਆ। ਆਹ ਕੀਰਤਪੁਰ ਸਾਹਿਬ ਆ, ਉੱਤੇ ਵੀ ਅਸਤ ਪਾਉਂਦੇ ਆ। ਜੇ ਗੰਦਾ ਕਰਾਂਗੇ ਤੇ ਫੇਰ ਚੰਗਾ ਥੋੜ੍ਹਾ ਲੱਗਦਾ। ਮਿੱਟੀ 'ਚੋਂ ਆਪਾਂ ਆਏ ਆ, ਮਿੱਟੀ ਹੋ ਜਾਣਾ ਜੀ, ਉਸ ਨਾਲ ਨਹੀਂ ਜਾਣਾ ਕੋਈ ਵੀ ਚੀਜ਼ ਕੋਈ ਵੀ। ਜੇ ਇੱਕ ਇੱਕ ਬੂਟਾ ਲਾਵਾਂਗੇ ਸਾਰੇ ਜਾਣੇ ਵਧੀਆ, ਲਾਉਣ ਨੂੰ ਸਾਰੇ ਕਾਹਲੇ ਆ, ਪਾਲਣ ਨੂੰ ਨਹੀਂ ਕਾਹਲੇ। ਪਾਲਣੇ ਚਾਹੀਦੇ ਜੀ, ਪਾਲ ਕੇ ਦਿਖਾਲਣੇ ਚਾਹੀਦੇ ਆ।
ਤੁਸੀਂ ਕੁਝ ਹੋਰ ਜਗ੍ਹਾ ਵੀ ਬੂਟੇ ਲਗਾ ਰਹੇ ਸੀ?
ਅਸੀਂ ਪਿੰਡ ਵੀ ਆਪਣੇ ਲਾਏ ਆ ਜੀ, ਹੋਰ ਕਿਤੇ ਵੀ ਲਾਏ ਦਾ ਥਾਂ ਥਾਂ। ਹਾਂਜੀ।
ਇੱਥੇ ਵੀ ਹੋਰ ਲਗਾਏ ਜਾਣਗੇ ਬੂਟੇ?
ਹਾਂਜੀ, ਹੋਰ ਵੀ ਲਾਏ ਜਾਣਗੇ।
ਉਹ ਏਰੀਆ ਪਿੱਛੇ ਦੇਖ ਰਹੇ, ਕਾਫੀ ਵੱਡਾ ਏਰੀਆ ਹੈਗਾ ਪਿੱਛੇ।
ਹਾਂਜੀ, ਹਾਂਜੀ।
ਜਿਹੜਾ ਕਿ ਜਿੱਥੇ ਪੌਦੇ ਲਗਾਏ ਜਾ ਸਕਦੇ ਆ।
ਅਸੀਂ ਤਾਂ ਪੂਰਨਪੁਰ ਵੀ ਲਾਏ ਆ ਜੀ ਬੂਟੇ, ਜਲੰਧਰ ਚ ਪੈਂਦਾ ਜੀ ਉਹ ਪਿੰਡ। ਹਾਂਜੀ, ਕਾਫੀ ਬੂਟੇ ਉੱਤੇ ਲਾਏ ਆ, ਉੱਤੇ ਉੱਧਰ 70 ਬੂਟੇ ਲਾਏ ਜੀ।
ਸਰ, ਇਹ ਬੂਟੇ ਤੁਸੀਂ ਖਰੀਦ ਕੇ ਲਾਏ ਜਾਂ?
ਖਰੀਦ ਕੇ ਲਾਏ ਆ ਜੀ। ਅਸੀਂ ਗਏ ਸੀ, ਉਹ ਕਹਿੰਦੇ ਜੀ ਨਰਸਰੀ ਆ, ਕਹਿੰਦੇ ਲਿਖਾ ਕੇ ਲਿਆਓ ਦਫ਼ਤਰ ਤੋਂ, ਫੇਰ ਦੇਵਾਂਗੇ। ਜਿਹੜਾ ਆਪਾਂ ਪ੍ਰਸ਼ਾਦ ਦਿੰਦੇ ਬੂਟਿਆਂ, ਚਲੋ ਚੰਗੀ ਗੱਲ ਆ, ਪਰ ਲੋਕੀ ਉਹਨੂੰ ਪਾਲਣ ਨਹੀਂ ਕਰਦੇ। ਦੇਖਣਾ ਚਾਹੀਦਾ ਵੀ ਪਾਲਣ ਵੀ ਕਰਦੇ ਆਪਾਂ। ਕਈ ਘਰ ਗਮਲੇ 'ਚ ਲਾ ਲੈਂਦੇ ਆ, ਗਮਲੇ 'ਚ ਬੂਟੇ ਹੋਣ ਵਾਲੇ ਨੇ, ਅੰਬ ਗਮਲੇ 'ਚ ਥੋੜ੍ਹਾ ਹੋ ਜਾਊਗਾ ਜੀ। ਹੁਣ ਆਪਾਂ ਅੰਬ ਲਿਆ ਕੇ ਲਾਏ, ਇਹਨਾਂ ਦੀ ਸੰਭਾਲ ਕਰਾਂਗੇ, ਦਵਾਈ ਵੀ ਪਾਵਾਂਗੇ ਇਹਨਾਂ ਨੂੰ ਅਗਲੇ ਐਤਵਾਰ ਨੂੰ।
ਆਖਿਰ ਵਿੱਚ ਕੀ ਕਹਿਣਾ ਚਾਹੋਗੇ?
ਆਖਰ 'ਚ ਇਹ ਹੈ ਜੀ, ਕੈਂਸਰ ਦੀ ਬਿਮਾਰੀ ਦਾ ਵੀ ਆ, ਪਾਣੀ ਲੋਧੀਪੁਰ ਪਿੰਡ ਮੁੱਕ ਗਿਆ ਆ, ਪਾਣੀ ਵੀ ਆਪਣਾ ਬਚਾਉਣਾ ਚਾਹੀਦਾ। ਝੋਨੇ ਤੋਂ ਵੀ ਜਿਹਦਾ ਥੋੜ੍ਹਾ ਰਹਿਤ ਕਰੋ, ਮੱਕੀ ਤੋਂ ਵੀ ਬਚਾਅ ਕਰਨਾ ਚਾਹੀਦਾ। ਜਿੱਦਾਂ ਮੱਕੀ ਬੀਜੂਗੇ ਤਾਂ ਵਧੀਆ ਆ, ਝੋਨਾ ਥੋੜ੍ਹਾ ਘੱਟ ਲਾ ਲਓ ਜਾਂ ਅੱਟ ਕੇ ਬਾਸਮਤੀ ਲਾ ਲਓ, ਉਹਨਾਂ ਪਲ ਜਾਣਾ ਆ। ਅੱਗ ਨਹੀਂ ਲਾਉਣੀ ਚਾਹੀਦੀ ਪਰਾਲੀ ਨੂੰ, ਅੱਖਾਂ ਖਰਾਬ ਹੋ ਜਾਂਦੀਆਂ ਆਪਣੀਆਂ, ਅੱਖਾਂ 'ਚੋਂ ਪਾਣੀ ਆਉਣ ਲੱਗ ਪੈਂਦਾ। ਬਚਾਅ ਕਰਨਾ ਚਾਹੀਦਾ। ਜੇ ਪਾਣੀ ਨੂੰ ਪਵਿੱਤਰ ਰੱਖਾਂਗੇ ਤਾਂ ਸਾਰਾ ਕੁਝ ਠੀਕ ਆ। ਜੇ ਪਾਣੀ ਨਹੀਂ ਲੱਭਿਆ, ਜਿੱਦਾਂ ਦਿੱਲੀ ਮੁੱਲ ਮਿਲਦਾ, ਇਹਦਾ ਮੁੱਲ ਮਿਲੂਗਾ ਜੀ।
ਸਰ, ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਇੱਥੇ ਪੁੱਜੇ ਹੈਗੇ, ਪੌਦਿਆਂ ਦਾ ਕਾਫੀ ਉਪਰਾਲਾ ਕਰਨ ਆਏ ਹੈਗੇ, ਤੁਹਾਡਾ ਕੀ ਕਹਿਣਾ ਹੈਗਾ?
ਇਹ ਬਹੁਤ ਵਧੀਆ ਚੀਜ਼ ਹੈ ਜੀ। ਦੇਖੋ, ਪਲਾਂਟੇਸ਼ਨ ਹੋਰ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਨੇ ਤਾਂ ਆਪਣੇ ਹੱਥ 'ਚ ਇਹ ਲਿਆ ਹੋਇਆ ਵੀ ਅਸੀਂ ਰੁੱਖ ਕੱਟਣੇ ਆ। ਜੀ। ਤੇ ਅਸੀਂ ਇਹ ਆਮ ਹੁਣ ਲੋਕਾਂ ਨੇ ਰੁੱਖ ਲਾਣੇ ਸ਼ੁਰੂ ਕੀਤੇ ਆ, ਤੇ ਜਿੰਨੇ ਵੀ ਐਨਜੀਓਜ਼, ਜਿੰਨੇ ਵੀ ਲੋਕ ਇਸ ਉਪਰਾਲੇ ਨਾਲ ਜੁੜੇ ਹੋਏ ਨੇ, ਦਰਿਆਵਾਂ ਦੀ ਸਫਾਈ ਹੈ, ਭਾਵੇਂ ਪਲਾਂਟੇਸ਼ਨ ਹੈ, ਇਹਨਾਂ ਚੀਜ਼ਾਂ ਤੇ ਸਾਨੂੰ ਹੋਰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਤਾਂ ਕਿ ਆਪਾਂ ਰੰਗਲਾ ਪੰਜਾਬ ਮੁੜ ਬਣਾਈਏ, ਕਿਉਂਕਿ ਰੰਗਲੇ ਪੰਜਾਬ ਦਾ ਕਨਸੈਪਟ ਪਲਾਸਟਿਕ ਦਾ ਨਹੀਂ ਆ। ਰੰਗਲੇ ਪੰਜਾਬ ਦਾ ਕਨਸੈਪਟ ਪੀਂਘਾਂ ਦਾ ਹੈ, ਬੋਹੜਾਂ ਦਾ ਹੈ, ਨਿੰਮਾਂ ਦਾ ਹੈ, ਕਿੱਕਰਾਂ ਦਾ ਹੈ। ਤੇ ਇਹਦੇ ਤੇ ਹੀ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ।
ਸੋ ਆਵਾਮ ਨੂੰ ਕੀ ਮੈਸੇਜ ਹੈ ਉਹਨਾਂ ਨੂੰ ਕਿ ਕਿਸ ਤਰ੍ਹਾਂ ਇਹ ਅਜਿਹੇ ਉਪਰਾਲੇ ਅੱਗੇ ਆਉਣ?
ਅਸੀਂ ਕਹਿੰਦੇ ਹਾਂ ਵੀ ਆਵਾਮ ਨੂੰ ਵੀ ਅਸੀਂ ਸਾਰੇ ਦੇ ਸਾਰੇ ਵਰਕਿੰਗ ਆ, ਅਸੀਂ ਕੰਮ ਕਰਦੇ ਆ, ਆਪਣਾ ਟਾਈਮ ਕੱਢ ਕੇ ਆਉਂਦੇ ਆ। ਤੁਸੀਂ ਵੀ ਇੱਕ ਸੰਡੇ ਤਾਂ ਸਤਲੁਜ ਦੇ ਨਾਂ, ਲੁਧਿਆਣੇ ਦੇ ਲੋਕ, ਜਲੰਧਰ ਦੇ, ਜਿੰਨੇ ਵੀ ਨੇੜੇ ਤੇੜੇ ਦੇ, ਜਿਨ੍ਹਾਂ ਨੂੰ ਸਤਲੁਜ ਨੇੜੇ ਪੈਂਦਾ, ਬਿਆਸ ਨੇੜੇ ਪੈਂਦਾ ਜਾਂ ਰਾਵੀ ਨੇੜੇ ਪੈਂਦੀ ਆ, ਉੱਥੇ ਟੀਮਾਂ ਲੱਗੀਆਂ ਹੋਈਆਂ ਨੇ ਤੇ ਤੁਸੀਂ ਵੀ ਜਾ ਕੇ ਇਹ ਕਾਰਜ 'ਚ ਆਪਣਾ ਹਿੱਸਾ ਪਾਓ।
ਸੋ ਇੰਨੀ ਦਿਨੀਂ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਇਸ ਚੀਜ਼ ਨੂੰ ਲੈ ਕੇ ਕਿ ਇਹ ਸਤਲੁਜ ਦਰਿਆ ਤੇ ਪੌਦੇ ਲਗਾਏ ਜਾ ਰਹੇ ਨੇ ਵਗੈਰਾ ਵਗੈਰਾ।
ਜੀ।
ਸੋ ਅਜਿਹੇ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਵਾ, ਕਿਸ ਤਰ੍ਹਾਂ ਜਿਹੜੇ ਹੈਗੇ ਆ, ਜਿਹੜੇ ਉਪਰਾਲੇ ਜਿਹੜੇ ਹੈਗੇ, ਕਿੱਥੋਂ ਸ਼ੁਰੂ ਹੋਏ ਹੈਗੇ ਆ?
ਦੇਖੋ, ਇਹ ਕਿਸੇ ਦੇ ਮਨ 'ਚ ਆਉਂਦਾ ਤਾਂ ਸਾਰਿਆਂ ਦੇ 'ਚ ਵੀ ਸਤਲੁਜ ਵਾਸਤੇ ਕੁਝ ਕਰੀਏ। ਆਪਣੀ ਟੀਮ 'ਚ ਸਾਰੇ ਮੈਂਬਰ ਜਿਹੜੇ ਆਉਂਦੇ ਆ, ਸਾਰੇ ਦੱਸਦੇ ਆ ਵੀ ਸਾਨੂੰ ਇਹ ਸੀਗਾ ਵੀ ਸਤਲੁਜ ਵਾਸਤੇ ਕੁਝ ਕਰੀਏ। ਬਸ ਇੱਕ ਪਹਿਲ ਹੈ, ਚਲੋ ਮੇਰੇ ਹੱਥੋਂ ਹੋ ਗਈ, ਪਰ ਸਾਰੇ ਬਰਾਬਰ ਦੇ ਕੰਟਰੀਬਿਊਟਰ ਨੇ, ਮੇਰੇ ਨਾਲ ਤਾਂ ਜ਼ਿਆਦਾ ਕੰਮ ਕਰਦੇ ਨੇ, ਸਾਰੇ ਦੇ ਸਾਰੇ ਮੇਰੇ ਨਾਲ ਜ਼ਿਆਦਾ ਕੰਮ ਕਰਦੇ ਨੇ। ਮੈਂ ਕਹਿੰਦਾ ਵੀ ਹਾਂ, ਇਹ ਆਪਣੇ ਮਨ 'ਚ ਜਦੋਂ ਹੋਵੇ ਵੀ ਆਪਾਂ ਧਾਰ ਲਿਆ ਵੀ ਹਾਂ ਕੁਝ ਕਰਨਾ ਹੈ, ਤਾਂ ਇਹ ਐਵੇਂ ਹੀ ਸ਼ੁਰੂਆਤ ਹੋ ਜਾਂਦੀ ਹੈ ਤੇ ਬਾਅਦ 'ਚ ਬਹੁਤ ਵੱਡਾ ਮੂਵਮੈਂਟ ਬਣ ਜਾਂਦੀ ਹੈ।
ਸੋ ਨੇਕਾ ਜੀ ਦੇ ਇਸ ਉਪਰਾਲੇ ਬਾਰੇ ਕੀ ਕਹਿਣਾ ਹੈਗਾ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹਨਾਂ ਨੇ ਇੱਕ ਤਾਂ ਆਪਣੀ ਬੇਟੀ ਨੂੰ ਇੱਥੇ ਸਤਲੁਜ ਤੇ ਲੈ ਕੇ ਆਏ, ਇਹਨਾਂ ਦਾ ਬਰਥਡੇ ਇੱਧਰ ਸੈਲੀਬ੍ਰੇਟ ਕਰ ਰਹੇ ਆ। ਤੇ ਇਹ ਤਾਂ ਮੈਂ ਕਹਿੰਦਾ ਟ੍ਰੈਂਡ ਬਣਨਾ ਚਾਹੀਦਾ ਵੀ ਦਰਿਆਵਾਂ ਦੀ ਸਾਂਭ ਸੰਭਾਲ ਇਹੋ ਜਿਹੀ ਹੋਊਗੀ, ਲੋਕ ਇੱਥੇ ਆਣਗੇ। ਮਤਲਬ ਇਹਨੂੰ ਇਹ ਸਰਕਾਰ ਵੀ ਸਮਝ ਸਕਦੀ ਹੈ ਵੀ ਇਹਨੂੰ ਟੂਰਿਸਟ ਸਪੌਟ ਤੁਸੀਂ ਬਣਾ ਦਿਓ। ਤੇ ਇਹੋ ਜਿਹੀਆਂ ਚੀਜ਼ਾਂ ਤਾਂ ਹੋਣੀਆਂ ਚਾਹੀਦੀਆਂ, ਇਹਦੀ ਕਲੀਨਨੈਸ ਵਾਸਤੇ ਸਟੈਪ ਚੱਕੇ ਜਾਣ, ਸਰਕਾਰ ਇੱਧਰ ਇਨੀਸ਼ੀਏਟਿਵ ਲਵੇ। ਆਮ ਲੋਕਾਂ ਨੇ ਜਦੋਂ ਇਨੀਸ਼ੀਏਟਿਵ ਲਿਆ, ਸਰਕਾਰ ਦੀ ਕੀ ਮਜਬੂਰੀ ਹੈ? ਹੋਰ ਜਿਹੜੇ ਬੋਰਡ ਜੁੜੇ ਹੋਏ ਨੇ, ਹੋਰ ਜਿਹੜੀਆਂ ਹੋਰ ਗਵਰਨਮੈਂਟ ਬਾਡੀਆਂ ਨੇ, ਉਹਨਾਂ ਨੂੰ ਆਪਣਾ ਜਿਹੜਾ ਜ਼ਿੰਮੇਵਾਰੀ ਆ ਉਹ ਹੁਣ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਲੋਕ ਜਾਗ ਚੁੱਕੇ ਨੇ ਤੇ ਹੌਲੀ ਹੌਲੀ ਇਹਤੇ ਕੰਮ
Subscribe now and press the bell icon. Never miss an update.